ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ ਚੈਨਲ ਟਰੈਕਟਰ ਮੇਲਾ 'ਚ ਸਾਰੇ ਕਿਸਾਨ ਵੀਰਾਂ ਦਾ ਸਵਾਗਤ ਕਰਦੇ ਆ ਜੀ। ਅੱਜ ਅਸੀਂ ਲੈ ਕੇ ਟਰਾਲੀ ਵਿਕਾਊ ਹੈ ਜੀ 10x6 ਦੀ, ਟਾਇਰ 70 ਪੈਸੇ ਪਏ ਹੈ, ਏਰੀਆ ਜੀ ਸਿਰਸਾ। ਰੇਟ ਕਿਸਾਨ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਟਰਾਲੀ ਵਿਕਾਊ ਹੈ ਜੀ 10x6 ਦੀ, ਟਾਇਰ 70 ਪੈਸੇ ਪਏ ਹੈ, ਏਰੀਆ ਜੀ ਸਿਰਸਾ। ਰੇਟ ਕਿਸਾਨ ਵੀਰ ਨੇ ਦੱਸਿਆ ਨਹੀਂ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਹੈ ਜੀ 8209989614, 8209989614, 8209989614। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਦੇ ਨਾਲ ਜੁੜ ਰਹੇ ਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਆ, ਉਹਨਾਂ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆ, ਉਹ ਸਬਸਕ੍ਰਾਈਬ ਬਟਨ ਨੂੰ ਦੱਬ ਕੇ ਸਾਈਡ ਤੇ ਘੰਟੀ ਦਾ ਬਟਨ ਆਊਗਾ, ਉਸ ਨੂੰ ਦਬਾ ਕੇ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਜਿਹੜੀ ਵੀ ਅਸੀਂ ਨਵੀਂ ਵੀਡੀਓ ਪਾਈਏ ਸਿੱਧਾ ਤੁਹਾਡੇ ਕੋਲੇ ਪਹੁੰਚੇ ਤੇ ਤੁਸੀਂ ਸਾਡੀ ਇੱਕ ਵੀ ਵੀਡੀਓ ਮਿਸ ਨਾ ਕਰੋ ਜੀ। ਅੱਗੇ ਜੀ ਸਵਰਾਜ 855 FE, model ਹੈ ਜੀ 2013, ਟਾਇਰ 50 ਪੈਸੇ ਪਏ ਆ, ਰੇਟ ਮੰਗੇ ਕਿਸਾਨ ਵੀਰ ਨੇ 4,25,000। swaraj tractor ਵਿਕਾਊ ਹੈ ਜੀ 855 FE, model ਹੈ ਜੀ 2013, ਟਾਇਰ 50 ਪੈਸੇ ਪਏ ਆ, ਰੇਟ ਮੰਗੇ ਕਿਸਾਨ ਵੀਰ ਨੇ 4,25,000। ਕਿਸਾਨ ਵੀਰ ਦਾ ਨੰਬਰ ਹੈ ਜੀ 8209989614, 8209989614, 8209989614। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਇੱਕ ਵੀਰਾਂ ਨੂੰ ਹੋਰ ਬੇਨਤੀ ਹੈ ਕਿ ਕਈ ਵਾਰੀ ਵੀਰੇ ਮਜ਼ਾਕ ਕਰ ਦਿੰਦੇ ਆ ਜਵਾਕ, ਮਜ਼ਾਕ ਦੇ ਵਿੱਚ ਫੋਟੋਆਂ ਤੇ ਡਿਟੇਲ ਸਾਨੂੰ ਭੇਜ ਦਿੰਦੇ, ਇਸ ਕਰਕੇ ਧਿਆਨ ਰੱਖਿਓ, ਜੇ ਐਡ ਲੱਗ ਗਈ ਤਾਂ ਸਾਥੋਂ ਕੱਢੀ ਨਹੀਂ ਜਾਊਗੀ। ਇਸ ਕਰਕੇ ਪਰਿਵਾਰ ਨਾਲ ਸਲਾਹ ਕਰਕੇ ਫਿਰ ਫੋਟੋਆਂ ਭੇਜਿਆ ਕਰੋ ਜੀ, ਇੱਦਾਂ ਦੇ ਮਜ਼ਾਕ ਨਾ ਕਰਿਆ ਕਰੋ। ਸਾਡਾ WhatsApp number ਹੈ ਜੀ 9877988446, ਕਿਉਂਕਿ ਵੀਡੀਓ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ, ਉਸ ਨੰਬਰ 'ਤੇ ਤੁਸੀਂ 5 ਤੋਂ 7 ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਜੇ ਕੋਈ ਵੀਰ ਵੀਡੀਓ ਬਣਾਉਣਾ ਚਾਹੁੰਦਾ ਤਾਂ ਫੋਨ ਟੇਢਾ ਕਰਕੇ ਭੇਜ ਦਿਆ ਕਰੋ ਜੀ, ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ KSA ਦੀ ਰੀਪਰ ਵਿਕਾਊ ਹੈ ਜੀ, ਮਾਡਲ ਹੈ ਜੀ 2014, ਰੇਟ ਮੰਗੇ ਕਿਸਾਨ ਵੀਰ ਨੇ 1,60,000। ਸਾਰਾ ਰਿਪੇਅਰ ਹੈ, ਸਾਰਾ ਰਿਪੇਅਰ ਹੋਇਆ ਹੋਇਆ, ਜਮਾ ਓਕੇ ਹੈ। ਏਰੀਆ ਜੀ ਡੁਲਮ ਕਲਾ, ਸੰਦੌੜ, ਮਲੇਰਕੋਟਲਾ। ਕਿਸਾਨ ਵੀਰ ਦਾ ਨੰਬਰ ਹੈ ਜੀ 9781454443। ਬਹੁਤ ਘੱਟ ਚੱਲਿਆ ਤੇ ਪੂਰਾ ਸਾਫ਼ ਰੀਪਰ ਹੈ ਜੀ। ਕਿਸਾਨ ਵੀਰ ਦਾ ਨੰਬਰ ਹੈ 9781454443, 9781454443। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਰੀਪਰ ਖਰੀਦ ਸਕਦੇ ਹੋ ਜੀ। ਕਈ ਵੀਰਾਂ ਦੇ ਫੋਨ 'ਤੇ ਮੈਸੇਜ ਆਉਂਦੇ ਆ ਕਿ ਵੀਰੇ ਸਾਡੀ ਐਡ ਡਿਲੀਟ ਕਰ ਦਿਓ, ਜੇ ਵੀਰੇ ਤੁਹਾਡਾ ਸੰਦ ਹੋ ਗਿਆ, ਸੇਲ ਹੋ ਗਿਆ, ਤਾਂ ਅਸੀਂ ਐਡ ਕੱਢ ਨਹੀਂ ਸਕਦੇ। ਕਿਸਾਨ ਵੀਰਾਂ ਨੂੰ ਬੇਨਤੀ ਜ਼ਰੂਰ ਕਰ ਸਕਦੇ ਹਾਂ ਕਿ ਜਿਹੜੀ ਤਰੀਕ ਨੂੰ ਆਪਾਂ ਐਡ ਲਾਈ ਹੋਵੇ, ਉਸ ਤੋਂ ਲੈ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਉਹਨਾਂ ਵੀਰਾਂ ਨੂੰ ਫੋਨ ਕਰਿਆ ਕਰੋ ਜੀ। ਕਈ ਵਾਰੀ ਕਿਸਾਨ ਵੀਰ ਦਾ ਸੰਦ ਸੇਲ ਹੋ ਜਾਂਦਾ, ਇਸ ਕਰਕੇ ਉਹਨਾਂ ਨੂੰ ਦਿੱਕਤ ਆਉਂਦੀ ਹੈ। ਇੱਕ ਮਹੀਨੇ ਤੋਂ ਬਾਅਦ ਵਿੱਚ ਫੋਨ ਨਾ ਲਾਇਆ ਕਰੋ ਜੀ। ਅੱਗੇ ਜੀ KSA ਦਾ ਰੀਪਰ ਵਿਕਾਊ ਹੈ, ਮਾਡਲ ਹੈ ਜੀ 2011, ਟਾਇਰ 90 ਪੈਸੇ ਪਏ ਹੈ, ਫੁੱਲ ਰਿਪੇਅਰ ਹੋਈ ਹੋਈ ਹੈ, ਸਰਪ ਦੇ ਬਲੇਡ ਹੈ। ਏਰੀਆ ਜੀ ਮੁਕਤਸਰ ਸਾਹਿਬ, ਰੇਟ ਮੰਗਿਆ 90,000। KSA ਦਾ ਰੀਪਰ ਵਿਕਾਊ ਹੈ ਜੀ, ਮਾਡਲ 2011, ਟਾਇਰ 90 ਪੈਸੇ ਪਏ, ਫੁੱਲ ਰਿਪੇਅਰ ਹੋਈ ਹੋਈ ਹੈ, ਸਰਪ ਦੇ ਬਲੇਡ ਹੈ ਜੀ। ਏਰੀਆ ਕਿਸਾਨ ਵੀਰ ਦਾ ਮੁਕਤਸਰ ਸਾਹਿਬ, ਰੇਟ ਮੰਗਿਆ ਜੀ 90,000। ਕਿਸਾਨ ਵੀਰ ਦਾ ਨੰਬਰ ਹੈ ਜੀ 9872321583, 9872321583, 9872321583। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਰੀਪਰ ਖਰੀਦ ਸਕਦੇ ਹੋ। ਜਿਵੇਂ ਆਪਾਂ ਹੁਣ ਡਿਟੇਲ ਬੋਲੀਏ, ਉਸ ਦੇ ਵਿੱਚ ਹੀ ਕਿਸਾਨ ਵੀਰ ਦਾ ਨੰਬਰ ਬੋਲਿਆ। ਤੁਸੀਂ ਵੀ ਇੱਦਾਂ ਡਿਟੇਲ ਚੈੱਕ ਕਰਕੇ ਉਸ ਦੇ ਵਿੱਚ ਕਿਸਾਨ ਵੀਰ ਦਾ ਨੰਬਰ ਦਿੱਤਾ ਹੁੰਦਾ, ਤੁਸੀਂ ਉਸ ਨੰਬਰ 'ਤੇ ਫੋਨ ਕਰਕੇ ਗੱਲ ਕਰਿਆ ਕਰੋ ਜੀ। ਕਈ ਵੀਰ ਸਾਨੂੰ ਭੁਲੇਖੇ ਨਾਲ ਫੋਨ ਲਾ ਲੈਂਦੇ ਆ, ਇਸ ਕਰਕੇ ਤੁਹਾਨੂੰ ਦੱਸ ਦਈਏ ਅਸੀਂ ਜਮ੍ਹਾਂ ਥੱਲੇ ਇਸ ਲਈ ਕਹਿੰਦੇ ਹਾਂ ਕਿ ਕਈ ਕਿਸਾਨ ਵੀਰਾਂ ਨੇ ਐਡ ਲਵਾਉਣੀ ਹੁੰਦੀ ਹੈ, ਉਹਨਾਂ ਵੀਰਾਂ ਲਈ ਅਸੀਂ ਇਸ ਕਰਕੇ ਕਹਿੰਦੇ ਹੁੰਦੇ ਹਾਂ ਕਿ ਸਾਡਾ ਨੰਬਰ ਜਮ੍ਹਾਂ ਵੀਡੀਓ ਦੇ ਥੱਲੇ ਦਿੱਤਾ ਹੁੰਦਾ। ਇਸ ਕਰਕੇ ਵੀਰੇ ਤੁਸੀਂ ਪਹਿਲਾਂ ਡਿਟੇਲ ਚੈੱਕ ਕਰਿਆ ਕਰੋ ਅਤੇ ਫਿਰ ਕਿਸਾਨ ਵੀਰਾਂ ਨਾਲ ਗੱਲ ਕਰਿਆ ਕਰੋ। ਅੱਗੇ ਜੀ ਦੋ ਕੰਪਿਊਟਰ ਕਰਾਹੇ ਵਿਕਾਊ ਨੇ, ਇੱਕ ਨਾਲ AGL ਦਾ ਸੈੱਟ ਹੈ, ਰੇਟ ਹੈ ਜੀ 80,000। ਦੋ ਕੰਪਿਊਟਰ ਕਰਾਹੇ ਵਿਕਾਊ ਨੇ ਜੀ, ਇੱਕ ਨਾਲ AGL ਦਾ ਸੈੱਟ ਹੈ, ਰੇਟ ਹੈ 80,000। ਦੂਜੇ ਨਾਲ ਮਠਾੜੂ ਦਾ ਸੈੱਟ ਹੈ, ਰੇਟ ਹੈ ਜੀ 1 ਲੱਖ। ਦੂਜੇ ਨਾਲ ਮਿਠਾੜੂ ਦਾ ਸੈੱਟ ਹੈ ਜੀ, ਰੇਟ ਹੈ 1 ਲੱਖ।
ਕਿਸਾਨ ਵੀਰ ਦਾ ਨੰਬਰ ਹੈ 9814612137, 9814612137, 9814612137। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਕੰਪਿਊਟਰ ਕਰਾਹਾ ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ ਹੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।